ਚੰਡੀਗੜ੍ਹ ਦੇ ਅੰਦਰ ਪੰਜ ਸਾਲਾਂ 'ਚ ਪੰਜ ਮੇਅਰ ਲੱਗਦੇ ਨੇ, ਹਰ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਕਿ ਐਤਕੀ ਉਹਨਾਂ ਨੇ ਸਾਡੇ ਕੁਲਦੀਪ ਕੁਮਾਰ ਟੀਟਾ ਜੀ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀ, ਤੇ ਜਦ ਸਭ ਨੂੰ ਬਾਰਾਂ ਮਹੀਨੇ ਮਿਲਦੇ ਹੈ ਤੇ ਉਹਨਾਂ ਦਾ ਵੀ ਉਹ ਹੈਗਾ, ਉਹਨਾਂ ਨੇ ਉਸੇ ਦੇ ਤਹਿਤ ਆਪਣੀ ਫਾਈਲਿੰਗ ਕੀਤੀ ਹੈ ਤੇ ਬਾਰਾਂ ਮਹੀਨੇ ਮਿਲਣੇ ਚਾਹੀਦੇ। ਇਹੀ ਸਾਡੀ ਡਿਮਾਂਡ ਹੈ। ਇਸੇ ਤਹਿਤ ਅਸੀਂ ਹਾਈ ਕੋਰਟ ਗਏ। ਪਹਿਲਾਂ ਅਸੀਂ ਐਡਵਾਈਜ਼ਰ ਸਾਹਿਬ, ਡੀਸੀ ਸਾਹਿਬ ਨੂੰ ਮਿਲੇ ਹਾਂ, ਫਿਰ ਗਵਰਨਰ ਸਾਹਿਬ ਨੂੰ ਮਿਲੇ ਹਾਂ ਇਸੀ ਐਪਲੀਕੇਸ਼ਨ ਦੇ ਤਹਿਤ ਕਿ ਜੀ ਇਹ ਇੱਕ ਸਾਲ ਦਾ ਹੈ, ਸਾਨੂੰ ਇੱਕ ਸਾਲ ਦਾ ਮੌਕਾ ਹੈ। ਜੇ ਉਹ ਸਾਡੀ ਗੱਲ ਉਸ ਟਾਈਮ ਤੇ ਮੰਨ ਲੈਂਦੇ, ਸ਼ਾਇਦ ਸਾਨੂੰ ਕੋਰਟ ਨਾ ਜਾਣਾ ਪੈਂਦਾ, ਤੇ ਹੁਣ ਅਸੀਂ ਕੋਰਟ ਦਾ ਜੋ ਕੋਰਟ ਫੈਸਲਾ ਕਰੂਗਾ ਉਹ ਸਾਨੂੰ ਮੰਨਣਾ ਪਊ। ਬਸ ਸਾਡੀ ਤੇ ਇਹੀ ਹੈ ਕਿ ਕੋਈ ਸੈਂਟਰ, ਜਿਵੇਂ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਦਿੱਲੀ ਬੈਠ ਕੇ ਅਨਿਲ ਮਸੀਹ ਦੇ ਥਰੂ ਬੈਲਟ ਪੇਪਰ ਖਰਾਬ ਕਰਦੀ ਸੀ, ਉਵੇਂ ਇਦਾਂ ਹੀ ਕੋਈ ਅਫਸਰਾਂ ਦੇ ਥਰੂ ਨਾ ਕਰਨਾ ਚਾਹੁੰਦੀ ਹੋਏ, ਜਿਹਦੇ ਤਹਿਤ ਉਹਨਾਂ ਨੇ ਇਹ ਸਾਰਾ ਪਲਾਨ ਬਣਾਇਆ। ਇਹ ਸਾਰਿਆਂ ਲਈ ਪਾਲਿਸੀਆਂ ਸੇਮ ਹੋਣੀ ਚਾਹੀਦੀਆਂ। ਜਦ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹੋ, ਜੋ ਤੁਹਾਨੂੰ ਰਾਈਟਸ ਹੈ ਉਹੀ ਮੈਨੂੰ ਰਾਈਟਸ ਹੈ। ਇਹ ਨਹੀਂ ਵੀ ਤੁਸੀਂ ਸਰਕਾਰ 'ਚ ਤੁਹਾਡੇ ਰਾਈਟਸ ਅਲੱਗ ਹੋਣਗੇ, ਮੈਂ ਸਰਕਾਰ 'ਚ ਨਹੀਂ, ਮੇਰੇ ਰਾਈਟ ਸਾਰਿਆਂ ਨੂੰ ਸੇਮ ਹੈ।
ਤਾਂ ਲੱਗਦਾ ਹੈ ਜੇਕਰ ਇਕੱਲੇ ਲੜਨ ਦੀ ਵੀ ਨੌਬਤ ਆਉਂਦੀ ਹੈ, ਜੇ ਕੋਈ ਫੈਸਲਾ ਇਹੋ ਜਿਹਾ ਆ ਜਾਂਦਾ ਹੈ ਜਾਂ ਤਿਵਾੜੀ ਸਾਹਿਬ ਦੀ ਪੀਸੀ ਤੋਂ ਬਾਅਦ ਜਾਂ ਕੋਈ ਜਿਹੜੀਆਂ ਗੱਲਾਂ ਨੇ, ਕੋਈ ਫੈਸਲਾ ਆਉਂਦਾ ਆ, ਤਾਂ ਆਮ ਆਦਮੀ ਪਾਰਟੀ ਸਮਰੱਥ ਹੈ ਉਸ ਤਰੀਕੇ ਨਾਲ ਇਕੱਲੇ ਤੌਰ ਤੇ ਲੜਨ ਦੀ?
ਭਾਰਤੀ ਜਨਤਾ ਪਾਰਟੀ ਜਿੱਥੇ ਆਪਣੀ ਸਰਕਾਰ ਨਹੀਂ ਬਣਾ ਸਕਦੀ ਹੁੰਦੀ, ਉੱਥੇ ਇਹੋ ਜਿਹੀਆਂ ਚੇਂਜਸ ਕਰਦੀ ਹੁੰਦੀ। ਮੈਂਬਰ ਪਾਰਲੀਮੈਂਟ ਇਹਨਾਂ ਦਾ ਸੀਗਾ ਜੀ, ਉਹ ਚਲਾ ਗਿਆ, ਤੇ ਉਸ ਤੋਂ ਬਾਅਦ ਗਵਰਨਰ ਸਾਹਿਬ ਤੋਂ ਵੀ ਰੈਜ਼ਿਗਨੇਸ਼ਨ ਲੈ ਲਿਆ। ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਬੜਾ ਤੂਫਾਨ ਉੱਠਿਆ। ਜਿਹੜਾ ਐਤਕੀ ਕੈਂਡੀਡੇਟ ਦੀ ਗੱਲਬਾਤ ਉਹ ਕਰ ਰਹੇ, ਉਹ ਕਾਂਗਰਸ ਦਾ ਕੈਂਡੀਡੇਟ ਹੈ।
ਚੰਡੀਗੜ੍ਹ ਦੇ ਮੇਅਰ ਦੀ ਚੋਣ ਜਿਵੇਂ ਨੋਟੀਫਿਕੇਸ਼ਨ ਹੁੰਦਾ ਹੈ, ਇੱਕ ਵੱਡੇ ਸਵਾਲ ਖੜੇ ਕਰਦੀ ਹੈ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਹਾਲਾਂਕਿ ਮਹੀਨਾ ਪਹਿਲਾਂ ਚੋਣ ਕਰਵਾਈ ਜਾ ਰਹੀ ਹੈ, ਸੰਵਿਧਾਨਿਕ ਤੌਰ ਤੇ ਕਿਤੇ ਨਾ ਕਿਤੇ ਇਹ ਗਲਤ ਹੈ ਤੇ ਇਸ ਨੂੰ ਅਦਾਲਤ ਵਿੱਚ ਲਿਜਾ ਕੇ ਇਸ ਨੋਟੀਫਿਕੇਸ਼ਨ ਨੂੰ ਚੈਲੰਜ ਕਰਨਗੇ। ਡਾਕਟਰ ਸੰਨੀ ਅਹਲੂਵਾਲੀਆ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਮੇਰੇ ਨਾਲ ਨੇ। ਸੰਨੀ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਚੌਵੀ ਤਰੀਕ ਨੂੰ ਚੋਣ ਹੋਣ ਵਾਲੀ ਹੈ, ਤੁਸੀਂ ਕਹਿੰਦੇ ਹੋ ਕਿ ਵੀਹ ਫਰਵਰੀ ਤੱਕ ਜਿਹੜਾ ਸਮਾਂ ਚਾਹੀਦਾ ਆ?
ਦੇਖੋ, ਇਦਾਂ ਹੈ ਕਿ ਵੀਹ ਫਰਵਰੀ ਨੂੰ ਮਾਨਨੀय ਸੁਪਰੀਮ ਕੋਰਟ ਨੇ ਇਹ ਫੈਸਲਾ ਸੁਣਾਇਆ ਸੀ, ਜਿਸ ਦੇ ਤਹਿਤ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਦਾ ਮੇਅਰ ਲੱਗਿਆ।
ਜੀ।
ਅੱਜ ਤਰੀਕ ਹੈ ਸੱਤ, ਤੇ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਜਿਵੇਂ ਕਿ ਵੀ ਹੁਣ ਚੋਣ ਜਿਹੜੇ ਨੇ ਉਹ ਚੌਵੀ ਨੂੰ ਹੋਣਗੇ। ਤੇ ਮੈਂ ਉਹਨਾਂ ਨੂੰ ਜਾ ਕੇ ਡੀਸੀ ਸਾਹਿਬ ਨੂੰ ਵੀ ਅਸੀਂ ਪ੍ਰੈਜੈਂਟੇਸ਼ਨ ਦਿੱਤੀ, ਗਵਰਨਰ ਸਾਹਿਬ ਨੂੰ ਵੀ ਦਿੱਤੀ ਕਿ ਇੱਕ ਸਾਲ ਦਾ ਟਰਮ ਹੈਗਾ, ਤੇ ਇੱਕ ਸਾਲ ਦਾ ਟਰਮ ਜਦ ਵੀਹ ਫਰਵਰੀ ਨੂੰ ਸ਼ੁਰੂ ਹੁੰਦਾ ਹੈ ਤੇ ਸਿੰਪਲ ਮੈਥਮੈਟਿਕਸ ਤਾਂ ਇਹ ਕਹਿੰਦਾ ਵੀ ਵੀਹ ਫਰਵਰੀ ਨੂੰ ਹੋਣੀਆਂ ਚਾਹੀਦੀਆਂ।
ਠੀਕ ਹੈ।
ਪਰ ਪਤਾ ਨਹੀਂ ਕਿਸ ਕਾਰਨਾਂ ਕਰਕੇ ਉਹ ਇਹ ਕਹਿ ਰਹੇ ਨੇ ਕਿ ਨਹੀਂ ਜੀ, ਇਹਨਾਂ ਨੂੰ ਪਹਿਲਾਂ ਕਰਾਉਣਾ ਪਊਗਾ। ਅਸੀਂ ਉਹਦੇ ਤਹਿਤ ਪਿਛਲੀ ਵਾਰ ਵੀ ਤੁਸੀਂ ਦੇਖਿਆ ਵੀ ਜਿਵੇਂ ਇਹਨਾਂ ਨੇ ਬੈਲਟ ਪੇਪਰ ਤੇ ਭਾਰਤੀ ਜਨਤਾ ਪਾਰਟੀ ਨੇ ਜਿਸ ਹੇਰਾਫੇਰੀ ਨਾਲ ਕੰਮ ਕੀਤਾ ਸੀਗਾ, ਤੇ ਫਿਰ ਜਾ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਜਾ ਕੇ ਸਾਨੂੰ ਵਾਪਸ ਜਿੱਤ ਮਿਲੀ ਸੀਗੀ। ਉਸੇ ਤਹਿਤ ਅਸੀਂ ਹੁਣ ਹਾਈ ਕੋਰਟ 'ਚ ਆਪਣੀ ਪਟੀਸ਼ਨ ਲਾਤੀ ਹੈ।
ਠੀਕ।
ਅੱਜ ਪਟੀਸ਼ਨ ਦਰਜ ਹੋ ਗਈ, ਕੱਲ ਮੈਂਸ਼ਨਿੰਗ ਲਈ ਲੱਗ ਗਈ ਹੈ, ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸੁਣਵਾਈ ਹੋਏਗੀ ਔਰ ਸੁਣਵਾਈ ਹੋ ਕੇ ਇਹ ਜਿਹੜਾ ਵੀਹ ਫਰਵਰੀ, ਕਿਉਂਕਿ ਟੈਨਿਓਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਚੰਡੀਗੜ੍ਹ ਦੇ ਅੰਦਰ ਪੰਜ ਸਾਲਾਂ 'ਚ ਪੰਜ ਮੇਅਰ ਲੱਗਦੇ ਨੇ।
ਬਿਲਕੁਲ।
ਹਰ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਕਿ ਐਤਕੀ ਉਹਨਾਂ ਨੇ ਸਾਡੇ ਕੁਲਦੀਪ ਕੁਮਾਰ ਟੀਟਾ ਜੀ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀ, ਤੇ ਜਦ ਸਭ ਨੂੰ ਬਾਰਾਂ ਮਹੀਨੇ ਮਿਲਦੇ ਹੈ ਤੇ ਉਹਨਾਂ ਦਾ ਵੀ ਉਹ ਹੈਗਾ, ਉਹਨਾਂ ਨੇ ਉਸੇ ਦੇ ਤਹਿਤ ਆਪਣੀ ਫਾਈਲਿੰਗ ਕੀਤੀ ਹੈ ਤੇ ਬਾਰਾਂ ਮਹੀਨੇ ਮਿਲਣੇ ਚਾਹੀਦੇ। ਇਹੀ ਸਾਡੀ ਡਿਮਾਂਡ ਹੈ, ਇਸੇ ਤਹਿਤ ਅਸੀਂ ਹਾਈ ਕੋਰਟ ਗਏ ਹਾਂ।
ਪਰ ਜੋ ਆਧਾਰ ਬਣਾਇਆ ਜਾ ਰਿਹਾ, ਜੋ VOTING ਜਿਸ ਸਮੇਂ ਹੋਈ ਸੀ ਉਸ ਨੂੰ ਆਧਾਰ ਬਣਾ ਕੇ ਹੀ ਜਿਹੜੀ ਟਨਿਓਰ ਹੈ ਉਸ ਨੂੰ ਪੂਰਾ ਕਰਨ ਦੀ ਗੱਲ ਕਰ ਰਹੇ ਨੇ।
ਨਹੀਂ, ਦੇਖੋ, ਇਦਾਂ ਹੈ, ਮੈਂ ਸਮਝਦਾ ਕਿ ਅਫਸਰਾਂ ਨੇ ਕੁਛ ਨਾ ਕੁਛ ਸੋਚ ਕੇ ਕੀਤਾ ਹੋਏਗਾ। ਬਸ ਸਾਡੀ ਤੇ ਇਹੀ ਹੈ ਕਿ ਕੋਈ ਸੈਂਟਰ, ਜਿਵੇਂ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਦਿੱਲੀ ਬੈਠ ਕੇ ਅਨਿਲ ਮਸੀਹ ਦੇ ਥਰੂ ਬੈਲਟ ਪੇਪਰ ਖਰਾਬ ਕਰ ਰਹੀ ਸੀ, ਉਵੇਂ ਇਦਾਂ ਹੀ ਕੋਈ ਅਫਸਰਾਂ ਦੇ ਥਰੂ ਨਾ ਕਰਨਾ ਚਾਹੁੰਦੀ ਹੋਏ, ਜਿਹਦੇ ਤਹਿਤ ਉਹਨਾਂ ਨੇ ਇਹ ਸਾਰਾ ਪਲਾਨ ਬਣਾਇਆ ਹੈ।
ਜੀ।
ਜੇ ਇਸ 'ਚ ਇਹ ਲੱਗਦਾ ਹੈ ਕਿ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਹਾਈ ਕੋਰਟ ਸਾਨੂੰ ਕਹੇਗਾ ਨਹੀਂ ਕਰ ਸਕਦੇ ਤੇ ਅਸੀਂ ਮੰਨ ਲਾਂਗੇ। ਜੇ ਹਾਈ ਕੋਰਟ ਕਹੂਗਾ ਤੇ ਅਫਸਰਾਂ ਨੂੰ ਮੰਨਣਾ ਪਊਗਾ। ਤੇ ਸਾਡੀ ਤੇ ਇਹੀ ਹੈ, ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਸੀ। ਇਹ ਨਹੀਂ ਹੈ ਕਿ ਅਸੀਂ ਇੱਕਦਮ ਉਹ ਕਰ ਗਏ। ਅਸੀਂ ਸਾਨੂੰ ਪਹਿਲਾਂ ਅਸੀਂ ਐਡਵਾਈਜ਼ਰ ਸਾਹਿਬ, ਡੀਸੀ ਸਾਹਿਬ ਨੂੰ ਮਿਲੇ ਹਾਂ, ਫਿਰ ਗਵਰਨਰ ਸਾਹਿਬ ਨੂੰ ਮਿਲੇ ਹਾਂ, ਅਸੀਂ ਐਪਲੀਕੇਸ਼ਨ ਦੇ ਤਹਿਤ ਕਿ ਜੀ ਇਹ ਇੱਕ ਸਾਲ ਦਾ ਹੈ, ਸਾਨੂੰ ਇੱਕ ਸਾਲ ਦਾ ਮੌਕਾ ਹੈ। ਜੇ ਉਹ ਸਾਡੀ ਗੱਲ ਉਸ ਟਾਈਮ ਤੇ ਮੰਨ ਲੈਂਦੇ, ਸ਼ਾਇਦ ਸਾਨੂੰ ਕੋਰਟ ਨਾ ਜਾਣਾ ਪੈਂਦਾ। ਤੇ ਹੁਣ ਅਸੀਂ ਕੋਰਟ ਦਾ, ਜੋ ਕੋਰਟ ਫੈਸਲਾ ਕਰੂਗਾ ਉਹ ਸਾਨੂੰ ਮੰਨਣਾ ਪਊਗਾ।
ਅੱਛਾ, ਇੱਕ ਬੜਾ ਅਹਿਮ ਸਵਾਲ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਚੰਡੀਗੜ੍ਹ 'ਚ ਇਕੱਠੀ ਹੈ ਜਾਂ ਫਿਰ ਹਰਿਆਣਾ ਜਾਂ ਦਿੱਲੀ 'ਚ ਜੋ ਕੁਝ ਦੇਖਣ ਨੂੰ ਮਿਲ ਰਿਹਾ ਉਹੋ ਜਿਹਾ ਕੁਝ ਚੰਡੀਗੜ੍ਹ 'ਚ ਵੀ ਹੋਊ?
ਨਹੀਂ, ਦੇਖੋ, ਇਦਾਂ ਹੈ ਕਿ ਇਹ ਜਿਹੜਾ ਸਵਾਲ ਹੈ ਇਹ ਤਦ ਸ਼ੁਰੂ ਹੁੰਦਾ ਹੈ ਜਦ ਅਸੀਂ ਕਹਿੰਦੇ ਹਾਂ ਵੀ ਪ੍ਰੋਸੈਸ ਜਿਹੜਾ ਹੈ ਉਹ ਐਲਾਨ ਹੋ ਗਿਆ ਵੀ ਹੁਣ ਵੀਹ ਫਰਵਰੀ ਨੂੰ ਇਲੈਕਸ਼ਨ ਹੋਣਗੇ।
ਠੀਕ।
ਇਹਦੇ ਤਹਿਤ ਸਾਡੀਆਂ ਡਿਸਕਸ਼ਨਸ ਜਿਹੜੀਆਂ ਹੈ ਉਹ ਹੁਣੇ ਤੱਕ ਨਹੀਂ ਹੋਈਆਂ, ਪਹਿਲਾਂ ਡਿਸਕਸ਼ਨਸ ਹੋਣਗੀਆਂ, ਕਿਉਂਕਿ ਕੀ ਹੁੰਦਾ, ਹਰ ਇੱਕ ਲੈਵਲ ਦੇ ਉੱਤੇ ਡਿਸਕਸ਼ਨਸ ਹੁੰਦੀਆਂ। ਜਿਸ ਲੈਵਲ ਦੇ ਉੱਤੇ ਇਸ ਦੀ ਡਿਸਕਸ਼ਨ ਹੋਏਗੀ ਉਹ ਤਦ ਵਾਰੀ ਸ਼ੁਰੂ ਹੋਏਗੀ ਜਦ ਇੱਕ ਵਾਰੀ ਸਾਨੂੰ ਹਾਈ ਕੋਰਟ 'ਚ ਦੇਖਦੇ ਹਾਂ ਕੀ ਮਿਲਦਾ, ਉਸ ਤੋਂ ਬਾਅਦ ਇਹਦੇ ਉੱਤੇ ਵੀ ਡਿਸਕਸ਼ਨ ਕਰਾਂਗੇ।
ਵੈਸੇ ਕਾਂਗਰਸ ਦੇ ਲੀਡਰਸ ਨਾਲ ਗੱਲਬਾਤ ਹੋਈ ਹੈ ਤੁਹਾਡੀ ਕੋਈ?
ਐਸ ਸੱਚ ਤਾਂ ਮਨੀਸ਼ ਤਿਵਾੜੀ ਜੀ ਸਾਡੇ ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਦੀ ਮੈਂ ਪ੍ਰੈਸ ਕਾਨਫਰੰਸ ਜਿਹੜੀ ਦੇਖੀ ਸੀਗੀ, ਉਸ 'ਚ ਉਹਨਾਂ ਨੇ ਬੜਾ ਕਲੀਅਰਲੀ ਮੈਂਸ਼ਨ ਕੀਤੀਆਂ ਸੀ ਕਈ ਚੀਜ਼ਾਂ। ਮੈਂ ਸਮਝਦਾ ਕਿ ਇਹਦੇ ਉੱਤੇ ਵੀ ਡਿਸਕਸ਼ਨ ਹੋਏਗੀ ਟਿਲ ਡੇਟ, ਕਿਉਂਕਿ ਪਿੱਛੇ ਤੁਸੀਂ ਦੇਖਿਆ ਹੈ ਚੰਡੀਗੜ੍ਹ ਦੇ ਅੰਦਰ ਵੀ ਆਰਗੇਨਾਈਜੇਸ਼ਨ ਅਨਾਉਂਸ ਹੋਈ ਹੈ ਤੇ ਸਾਡੇ ਨਵੇਂ ਪ੍ਰਧਾਨ ਵੀ ਲੱਗੇ ਨੇ, ਉਸ ਤਹਿਤ ਸਾਡੀ ਡਿਸਕਸ਼ਨਸ ਉਹਨਾਂ ਨਾਲ ਹੋਣਗੀਆਂ ਔਰ ਉਹ ਅੱਗੇ ਲੀਡ ਲੈ ਕੇ ਗੱਲਬਾਤ ਕਰਨਗੇ।
ਸਨੀ ਜੀ, ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਤਕਰੀਬਨ ਸੋਲਾਂ ਤੋਂ ਲੈ ਕੇ ਅਸੀਂ ਗੱਲ ਕਰ ਲਈਏ ਤੇਈ ਤੱਕ ਭਾਜਪਾ ਦਾ ਕਬਜ਼ਾ ਰਿਹਾ, ਤੇ ਜਦੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਹੋ ਕੇ ਲੜਦੀ ਹੈ ਤਾਂ ਉਹ ਕਬਜ਼ਾ ਛਡਵਾ ਲੈਂਦੀ ਹੈ, ਬੇਸ਼ੱਕ ਕੋਰਟ ਦੇ ਜ਼ਰੀਏ ਜਾਣਾ ਪਿਆ। ਤਾਂ ਲੱਗਦਾ ਹੈ ਜੇਕਰ ਇਕੱਲੇ ਲੜਨ ਦੀ ਵੀ ਨੌਬਤ ਆਉਂਦੀ ਹੈ, ਜੇ ਕੋਈ ਫੈਸਲਾ ਇਹੋ ਜਿਹਾ ਆ ਜਾਂਦਾ ਹੈ ਜਾਂ ਤਿਵਾੜੀ ਸਾਹਿਬ ਦੀ ਪੀਸੀ ਤੋਂ ਬਾਅਦ ਜਾਂ ਕੋਈ ਜਿਹੜੀਆਂ ਗੱਲਾਂ ਨੇ ਕੋਈ ਫੈਸਲਾ ਆਉਂਦਾ ਆ, ਤਾਂ ਆਮ ਆਦਮੀ ਪਾਰਟੀ ਸਮਰੱਥ ਹੈ ਉਸ ਤਰੀਕੇ ਨਾਲ ਇਕੱਲੇ ਤੌਰ ਤੇ ਲੜਨ ਦੀ?
ਦੇਖੋ, ਪੋਲੀਟੀਕਲ ਸਿਸਟਮ ਇੱਕ ਇਹੋ ਜਿਹਾ ਸਿਸਟਮ ਹੈ ਜਿਹਦੇ ਤਹਿਤ ਆਪਾਂ ਸਾਰਿਆਂ ਨੂੰ ਸਾਰਿਆਂ ਨੂੰ ਹਰ ਇੱਕ ਚੀਜ਼ ਨੂੰ ਐਕਸੈਪਟ ਕਰਨਾ ਚਾਹੀਦਾ। ਇਹ ਲੋਕਾਂ ਦਾ ਫੈਸਲਾ ਹੁੰਦਾ।
ਜੀ,
ਲੋਕਾਂ ਦਾ ਫੈਸਲਾ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਮੈਕਸਿਮਮ ਵੋਟਾਂ ਪਈਆਂ।
ਠੀਕ ਹੈ।
ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੇਅਰ ਚੁਣਿਆ ਦੋ ਹਜ਼ਾਰ ਇੱਕੀ ਦੇ ਅੰਦਰ ਇੰਨੀਆਂ ਵੋਟਾਂ ਪਾ ਕੇ।
ਐਮਸੀ ਚੁਣੀ ਗਈ, ਸਾਰੇ ਕੌਂਸਲਰ ਚੁਣੇ ਗਏ, ਲੇਕਿਨ ਜਦ ਮੇਅਰ ਦੀ ਵਾਰੀ ਆਈ ਤਦ ਭਾਰਤੀ ਜਨਤਾ ਪਾਰਟੀ ਨੇ ਕਿਵੇਂ ਹੇਰਾਫੇਰੀ ਕਰਕੇ ਉਹਨੂੰ ਕਰ ਲਿਆ। ਇੱਕ ਵਾਰੀ ਨਹੀਂ, ਦੋ ਵਾਰੀ ਕਰ ਲਿਆ। ਤੀਜੀ ਵਾਰ ਜਦ ਫਿਰ ਵਾਰੀ ਆਈ, ਫਿਰ ਕੋਰਟ 'ਚ ਜਿਸ ਹਿਸਾਬ ਨਾਲ ਫੈਸਲਾ ਹੋਇਆ, ਅਸੀਂ ਤੇ ਇਹ ਕਹਿੰਦੇ ਹਾਂ ਵੀ ਚੰਡੀਗੜ੍ਹ ਦੇ ਲੋਕਾਂ ਨੇ ਜੋ ਫੈਸਲਾ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਸੀ, ਉਹਦੇ ਤਹਿਤ ਅਸੀਂ ਮੇਅਰ ਬਣਾਇਆ ਸੀ। ਔਰ ਜੇ ਇਹ ਚੀਜ਼ ਅੱਗੇ ਵੀ ਵੱਧਦੀ ਹੈ ਤੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ, ਪਰ ਇਹ ਲੋਕਾਂ ਦੀ ਅਦਾਲਤ ਹੈ, ਲੋਕਾਂ ਨੇ ਜੋ ਫੈਸਲਾ ਕਰਨਾ ਉਹ ਕਰਦੇ ਨੇ। ਬਾਕੀ ਸਾਨੂੰ ਜ਼ਰੂਰ ਲੱਗਦਾ ਹੈ ਕਿ ਪਿੱਛੇ ਇੱਕ ਸਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ, ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਇੰਨੇ ਲੀਟਰ ਪਾਣੀ ਫ੍ਰੀ ਦਾਂਗੇ, ਅਸੀਂ ਵਾਅਦਾ ਕੀਤਾ ਸੀਗਾ ਕਿ ਪਾਰਕਿੰਗ ਫ੍ਰੀ ਕਰਾਂਗੇ, ਦੋਨਾਂ ਦੇ ਅਸੀਂ ਬਿੱਲ ਵੀ ਲੈ ਕੇ ਗਏ, ਪਰ ਕਿਸ ਹਿਸਾਬ ਨਾਲ ਐਡਮਿਨਿਸਟ੍ਰੇਸ਼ਨ ਲੈਵਲ ਦੇ ਉੱਤੇ ਉਹਨਾਂ ਨੂੰ ਰੋਕਿਆ ਗਿਆ। ਦੇਖੋ, ਇਦਾਂ ਹੈਂਡ ਰੇਜ਼ ਦਾ ਮਸਲਾ ਅਸੀਂ ਚੱਕਿਆ ਤੇ ਅਸੀਂ ਉਹਨੂੰ ਪਾਸ ਕਰਤਾ, ਇਹ ਪਾਸ ਹੋਇਆ ਹੋਇਆ ਮਸਲਾ ਹੈ। ਪਰ ਅਸੀਂ ਜਦ ਐਡਵਾਈਜ਼ਰਸ ਨੂੰ ਜਾ ਕੇ, ਜਦ ਹੋਰਾਂ ਨੂੰ ਜਾ ਕੇ ਇਹਦੀ ਗੱਲ ਕਰਦੇ ਹਾਂ, ਉਹ ਕਹਿੰਦੇ ਜੀ ਹਮ ਇਸ ਪੇ ਬਾਤ ਕਰ ਰਹੇ। ਉਹ ਕਹਿੰਦੇ ਕਿ ਅਸੀਂ ਮੰਨਦੇ ਹਾਂ ਕਿ ਇਹ ਹੋਣਾ ਚਾਹੀਦਾ ਪੂਰੇ ਪੰਜਾਬ 'ਚ। ਪੰਜਾਬ ਮਿਊਨਿਸਪਲ ਐਕਟ ਪੰਜਾਬ 'ਚ ਲਾਗੂ ਹੈ, ਚੰਡੀਗੜ੍ਹ 'ਚ ਵੀ ਲਾਗੂ ਹੈ, ਪਰ ਪੰਜਾਬ ਮਿਊਨਿਸਪਲ ਐਕਟ ਦੇ ਅੰਦਰ ਇੱਕ ਅਮੈਂਡਮੈਂਟ ਹੋਈ ਸੀਗੀ। ਉਹ ਅਮੈਂਡਮੈਂਟ ਪੰਜਾਬ 'ਚ ਹੋਈ, ਚੰਡੀਗੜ੍ਹ 'ਚ ਨਹੀਂ ਹੋਈ, ਹੈਂਡ ਰੇਜ਼ ਵਾਲੀ। ਅਸੀਂ ਉਸੇ ਅਮੈਂਡਮੈਂਟ ਦੇ ਤਹਿਤ ਇੱਥੇ ਉਹਨੂੰ ਪਾਸ ਕਰਤਾ। ਹੁਣ ਪਾਸ ਕਰਨ ਤੋਂ ਤਿੰਨ ਮਹੀਨੇ ਬਾਅਦ ਵੀ ਜੇ ਤੁਸੀਂ ਉਹਨੂੰ ਹਰੀ ਝੰਡੀ ਨਹੀਂ ਦਿਖਾਓਗੇ, ਫਿਰ ਕੋਰਟ ਜਾਣਾ ਪਊਗਾ। ਇਸ ਲਈ ਕੋਰਟ ਜਾਣ ਦੇ ਦੋ ਮਕਸਦ ਨੇ। ਇੱਕ ਮਕਸਦ ਹੈਂਡ ਰੇਜ਼ ਦਾ ਵੀ ਹੈ, ਜਿਹੜਾ ਕਿ ਬੜਾ ਇੰਪੋਰਟੈਂਟ ਹੈ ਤਾਂ ਕਿ ਪਿੱਛੋਂ ਹੇਰਾਫੇਰੀ ਨਾ ਹੋ ਸਕੇ, ਔਰ ਦੂਜਾ ਮਕਸਦ ਹੈ ਕਿ ਵੀਹ ਤਰੀਕ ਨੂੰ ਸਾਡੇ ਮੇਅਰ ਬੈਠਿਆ ਸੀਗਾ ਤੇ ਵੀਹ ਤਰੀਕ ਨੂੰ ਹੀ ਉਹਦੇ ਇਲੈਕਸ਼ਨ ਹੋਣਾ ਚਾਹੀਦਾ। ਜਿਵੇਂ ਪਿੱਛੇ ਅੱਗੇ ਵੀ ਮੈਂ ਤੁਹਾਨੂੰ ਇਹਦੇ ਬੈਕਗ੍ਰਾਉਂਡ ਤੇ ਲੈ ਕੇ ਜਾਂਦਾ, ਦਸੰਬਰ ਚ ਹੁੰਦਾ ਸੀ ਜੀ ਪਹਿਲਾਂ ਇਲੈਕਸ਼ਨ, ਦਸੰਬਰ ਤੋਂ ਇਹਨਾਂ ਨੇ ਆਪਣੇ ਹਿਸਾਬ ਨਾਲ ਜਨਵਰੀ ਚ ਲੈ ਗਏ, ਜਨਵਰੀ ਚੋਂ ਦਸ ਤੇ ਲੈ ਗਏ, ਫਿਰ ਵੀਹ ਤੇ ਲੈ ਗਏ, ਫਿਰ ਤੀਹ ਤੇ ਲੈ ਗਏ, ਤੇ ਅੱਜ ਜਦ ਅਸੀਂ ਕਹਿ ਰਹੇ ਹਾਂ ਵੀਹ ਤੇ ਲੈ ਜਾਓ ਤਦ ਇਹਨਾਂ ਨੂੰ ਤਕਲੀਫ ਹੈ। ਇਹ ਸਾਰਿਆਂ ਲਈ ਪਾਲਿਸੀਆਂ ਸੇਮ ਹੋਣੀ ਚਾਹੀਦੀਆਂ। ਜਦ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹੋ, ਜੋ ਤੁਹਾਨੂੰ ਰਾਈਟਸ ਹੈ ਉਹੀ ਮੈਨੂੰ ਰਾਈਟਸ ਹੈ। ਇਹ ਨਹੀਂ ਵੀ ਤੁਸੀਂ ਸਰਕਾਰ 'ਚ ਤੁਹਾਡੇ ਰਾਈਟਸ ਅਲੱਗ ਹੋਣਗੇ, ਮੈਂ ਸਰਕਾਰ 'ਚ ਨਹੀਂ ਮੇਰੇ ਰਾਈਟ ਰਾਈਟ ਸਾਰਿਆਂ ਨੂੰ ਸੇਮ ਹੈ। ਜਿੰਨਾ ਉਹ ਲੋਕ ਕਰਦੇ ਰਹੇ, ਸਾਨੂੰ ਵੀ ਐਕਸਟੈਂਸ਼ਨ ਦੀ ਇਜਾਜ਼ਤ ਹੋਣੀ ਚਾਹੀਦੀ।
ਆਖਰੀ ਸਵਾਲ ਡਾਕਟਰ ਸਾਹਿਬ, ਮੇਅਰ ਦੀ ਚੋਣ ਦਾ ਐਲਾਨ ਹੋ ਗਿਆ, ਤੁਸੀਂ ਬੇਸ਼ੱਕ ਹਾਈ ਕੋਰਟ 'ਚ ਪਟੀਸ਼ਨ ਪਾ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਐਡਵਾਈਜ਼ਰ ਵਾਲਾ ਪਦ ਵੀ ਜਿਹੜਾ ਕਿ ਉਹ ਹਟਾ ਦਿੱਤਾ ਗਿਆ ਹੈ। ਇਹ ਲੱਗਦਾ ਹੈ ਕਿ ਕੋਈ ਨਾ ਕੋਈ ਚੀਜ਼ਾਂ ਹੁਣ ਜਿਹੜੀਆਂ ਚੰਡੀਗੜ੍ਹ ਦੇ ਉੱਤੇ ਸਿਆਸੀ ਤੌਰ ਤੇ ਕਬਜ਼ੇ ਵਾਲੀਆਂ ਸ਼ੁਰੂ ਹੋ ਗਈਆਂ ਨੇ?
ਨਹੀਂ, ਉਹ ਪਤਾ ਗੱਲ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਆਪਣੀ ਸਰਕਾਰ ਨਹੀਂ ਬਣਾ ਸਕਦੀ ਹੁੰਦੀ, ਉੱਥੇ ਇਹੋ ਜਿਹੀਆਂ ਚੇਂਜਸ ਕਰਦੀ ਹੁੰਦੀ। ਮੈਂਬਰ ਪਾਰਲੀਮੈਂਟ ਇਹਨਾਂ ਦਾ ਸੀਗਾ ਜੀ, ਉਹ ਚਲਾ ਗਿਆ, ਤੇ ਉਸ ਤੋਂ ਬਾਅਦ ਗਵਰਨਰ ਸਾਹਿਬ ਤੋਂ ਵੀ ਰੈਜ਼ਿਗਨੇਸ਼ਨ ਲੈ ਲਿਆ।
ਠੀਕ ਹੈ,
ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਬੜਾ ਤੂਫਾਨ ਉੱਠਿਆ। ਜਿਹੜਾ ਐਤਕੀ ਕੈਂਡੀਡੇਟ ਦੀ ਗੱਲਬਾਤ ਉਹ ਕਰ ਰਹੇ, ਉਹ ਕਾਂਗਰਸ ਦਾ ਕੈਂਡੀਡੇਟ ਹੈ, ਜਿਹਨੂੰ ਉਹ ਟਿਕਟ ਦੇਣ ਦੀ ਗੱਲਾਂ ਕਰ ਰਹੇ, ਉਹ ਕੈਂਡੀਡੇਟ ਕਾਂਗਰਸ ਦਾ ਹੈ।
ਠੀਕ ਹੈ, ਠੀਕ ਹੈ
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅਸਲੀ ਯੂਨਿਟ ਹੈ, ਉਹ ਤਾਂ ਵਿਚਾਰੀ ਪਰੇਸ਼ਾਨ ਬੈਠੀ ਹੈ ਇਸ ਗੱਲਾਂ ਤੋਂ। ਇਹ ਭਾਰਤੀ ਜਨਤਾ ਪਾਰਟੀ ਨੂੰ ਡੈਮੋਕ੍ਰੈਟਿਕਲੀ ਪਾਰਟੀ ਚਲਾਉਣੀ ਚਾਹੀਦੀ ਹੈ, ਬਦਮਾਸ਼ੀ ਨਾਲ ਨਹੀਂ ਚਲਾਉਣੀ ਚਾਹੀਦੀ। ਔਰ ਇਹ ਜਿਹੜਾ ਐਡਵਾਈਜ਼ਰ ਤੋਂ ਚੱਕ ਕੇ ਚੀਫ ਸੈਕਟਰੀ ਵਾਲਾ ਕੰਮ ਹੈ, ਇਹ ਉਹਦਾ ਹੀ ਇੱਕ ਹਿੱਸਾ ਹੈ ਕਿ ਮੈਂਬਰ ਪਾਰਲੀਮੈਂਟ ਦੀ ਪਾਵਰਾਂ ਨੂੰ ਘਟਾਇਆ ਜਾਏ ਔਰ ਐਡਵਾਈਜ਼ਰ ਦੀ ਜਗ੍ਹਾ ਚੀਫ ਸੈਕਟਰੀ ਦਾ ਨਾਮ ਦੇ ਕੇ ਉਸ ਤੋਂ ਸਾਰਾ ਕੁਝ ਕੰਟਰੋਲ ਕੀਤਾ ਜਾਏ। ਇਸ 'ਚ ਮੈਂ ਹੋਰ ਐਡ ਕਰ ਦਿੰਦਾ, ਦੋ ਆਈਏਐਸ ਅਫਸਰ ਜਿਹੜੇ ਕਿ ਸੱਠ ਚਾਲੀ ਦੀ ਜਿਹੜੀ ਰੇਸ਼ੋ, ਸੱਠ ਪੰਜਾਬ।
ਜੀ ਜੀ ਡਾਕਟਰ ਸੰਨੀ ਅਹਲੂਵਾਲੀਆ ਸਾਡੇ ਨਾਲ ਸੀ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਠਕਾਂ ਕਰਕੇ ਜਿਸ ਤਰੀਕੇ ਦੇ ਨਾਲ ਜੋ ਮੇਅਰ ਦੀ ਚੋਣ ਨੂੰ ਲੈ ਕੇ ਇਸ ਵਕਤ ਵਿਵਾਦ ਬਣ ਰਹੇ ਨੇ, ਉਹ ਵਿਵਾਦਾਂ ਨੂੰ ਵੀ ਸੁਲਝਾਇਆ ਜਾਵੇਗਾ। ਤਾਂ ਖਾਸ ਤੌਰ ਤੇ ਇੱਕ ਵੱਡਾ ਸਵਾਲ ਕੀ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਹੋ ਕੇ ਚੋਣ ਲੜੇਗੀ ਚੰਡੀਗੜ੍ਹ 'ਚ, ਨਹੀਂ ਲੜੇਗੀ? ਇਹ ਜਿਹੜਾ ਸਵਾਲ ਦਾ ਜਵਾਬ ਉਹਨਾਂ ਦਾ ਕਹਿਣਾ ਸੀ ਕਿ ਬੈਠਕਾਂ ਅਸੀਂ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਸਭ ਕੁਝ ਸਪਸ਼ਟ ਹੋ ਜਾਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਸ਼ਮਸ਼ੇਰ ਸਿੰਘ ਦੇ ਨਾਲ, Rozana Spokesman, ਚੰਡੀਗੜ੍ਹ।